ਸੋ ਨਿਹਾਲ।
ਬੋਲੇ ਸ੍ਰੀ ਅਕਾਲ।
ਸੋ ਨਿਹਾਲ।
ਹਾਂ, ਇਸ ਕਰਕੇ ਵੀ ਸਾਰੇ ਸਿੰਘ ਮਿਲੇ ਤੇ ਮਨ ਨੂੰ ਬੜੀ ਖੁਸ਼ੀ ਹੋਈ। ਸੁਬਾਹ ਜਦੋਂ ਅਸੀਂ ਆਏ, ਭਾਈ ਜਗਰੂਪ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਵੱਲੋਂ ਪ੍ਰਸ਼ਾਦੇ ਦੀ ਲੰਗਰ ਦੀ ਸੇਵਾ ਕੀਤੀ ਗਈ। ਕਹਿੰਦੇ ਵੀ ਇਹ ਦਿਨ ਮਹਾਰਾਜ ਭਾਈ ਗੁਰਦਾਸ ਜੀ ਕਹਿੰਦੇ, ਬਲਿਹਾਰੀ ਤਿੰਨਾਂ ਗੁਰਸਿੱਖਾਂ ਭਾਈ ਭਗਤ ਗੁਰਪੁਰਬ ਕਰਨੇ। ਆਹਾ।
ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ। ਬਲ ਬਲ ਜਾਈਏ, ਬਲ ਬਲ ਜਾਈਏ, ਬਲ ਬਲ ਜਾਈਏ, ਬਲ ਬਲ ਜਾਈਏ। ਐਸੇ ਗੁਰ ਕੋ ਬਲ ਬਲ ਜਾਈਏ, ਬਲ ਬਲ ਜਾਈਏ, ਬਲ ਬਲ ਜਾਈਏ।
ਸੋ ਜਿੱਥੇ ਨਗਰ ਕੀਰਤਨ ਦੇ ਵਿੱਚ
ਤੁਹਾਡੇ ਵਰਗੇ ਨਹੀਂ ਵੇਖੇ ਤਰਦੇ, ਤੁਹਾਡੇ ਵਰਗੇ ਨਹੀਂ ਵੇਖੇ ਤਰਦੇ, ਤੇ ਮੇਰੀ ਵੇਖੀ ਖੋਟ ਕੋਈ ਨਾ। ਸਾਡੀ ਰਸ ਕਵਿਤਾ ਦੇ ਵਿੱਚ ਭਰ ਦੇ, ਤੇਰੇ ਘਰ ਤੋਟ ਕੋਈ ਨਾ, ਤੇਰੇ ਘਰ ਤੋਟ ਕੋਈ ਨਾ।
ਸੇਵਾ ਕਰਕੇ ਪਰਮ ਪਦ ਪਾ ਲਿਆ ਤੇ ਆਪ ਗੱਦੀ ਤੇ ਬਿਰਾਜ ਗਏ। ਇੱਕ ਐਸਾ ਉਪਕਾਰ ਕਮਾ ਲਿਆ, ਅੱਖਰ ਪੰਜਾਬੀ ਸਾਜ ਗਏ, ਅੱਖਰ ਪੰਜਾਬੀ ਸਾਜ ਗਏ।
ਸਾਰੇ ਕਿਰਪਾ ਕਰੋ। ਵਾਹਿਗੁਰੂ, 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 ਵਾਹਿਗੁਰੂ। ਤੇਰਾ ਸਾਥ ਸਦਕਾ ਵਾਹਿਗੁਰੂ। ਤੇਰੀ ਸਾਖ ਰਚਨਾ ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।
ਅੱਜ ਆਪਾਂ ਜਿਵੇਂ ਸਾਡੇ ਸਕੱਤਰ ਸਾਹਿਬ ਭਾਈ ਮਨਪ੍ਰੀਤ ਸਿੰਘ ਜੀ ਬੜੇ ਪਿਆਰ ਨਾਲ ਆਪ ਜੀ ਨੂੰ ਦੱਸ ਰਹੇ ਸਨ ਕਿ ਅੱਜ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਦਾ ਸ਼ਹੀਦੀ ਪੁਰਬ ਆਪਣੇ ਪਿੰਡ ਚੰਨੂਵਾਲਾ ਵਿਖੇ ਨਹੀਂ, ਡਿਸਟ੍ਰਿਕਟ ਮੋਗਾ ਵਿੱਚ ਨਹੀਂ, ਸਟੇਟ ਪੰਜਾਬ ਵਿੱਚ ਨਹੀਂ, ਇੰਡੀਆ ਕੰਟਰੀ ਵਿੱਚ ਨਹੀਂ, ਸਾਰੇ ਵਰਲਡ ਦੇ ਵਿੱਚ ਬੜੇ ਪਿਆਰ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ। ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ। ਤੇ ਅੱਜ ਅਸੀਂ ਆਪਣੇ ਪੁਰਖਿਆਂ ਨੂੰ, ਆਪਣੇ ਵੱਡਿਆਂ ਨੂੰ ਯਾਦ ਕਰ ਰਹੇ ਹਾਂ। ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਦਾ ਮਹਾਨ ਵਿਲੱਖਣ ਇਤਿਹਾਸ ਹੈ। ਤੇ ਸਾਰਾ ਦਿਨ ਸਾਡੇ ਭਾਈ ਲਖਵੀਰ ਸਿੰਘ ਜੀ ਕਹਿ ਰਹੇ ਸਨ ਕਿ ਆਪਾਂ ਸਾਰਾ ਦਿਨ ਬਾਬਾ ਜੀਵਨ ਸਿੰਘ ਜੀ, ਉਹਨਾਂ ਦੇ ਜੀਵਨ ਤੇ ਆਪਾਂ ਸਾਰਾ ਦਿਨ ਇਤਿਹਾਸ ਬੋਲਣਾ ਹੈ। ਗੁਰਮੁਖ, ਕਈ ਜੀਵਨ ਲੱਗ ਜਾਣ, ਅਸੀਂ ਉਹਨਾਂ ਦਾ ਇਤਿਹਾਸ ਗਾ ਨਹੀਂ ਸਕਦੇ, ਬੋਲ ਨਹੀਂ ਸਕਦੇ, ਲਿਖ ਨਹੀਂ ਸਕਦੇ। ਐਡਾ ਮਹਾਨ ਇਤਿਹਾਸ ਹੈ ਸਾਡੇ ਗੁਰੂਆਂ ਦਾ, ਸਾਡੇ ਪੁਰਖਿਆਂ ਦਾ।
ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਗੁਰਬਾਣੀ ਅੰਦਰ ਕਿਹਾ ਹੈ, ਭਰੀਐ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਵੈ ਕੇ ਰੰਗ। ਨਾਮ ਨੂੰ ਧੋਣ ਵਾਸਤੇ, ਪਾਪ ਨੂੰ ਧੋਣ ਵਾਸਤੇ ਨਾਮ ਦੇ ਰੰਗ ਦੀ ਸਾਬਣ ਲਾਉਣੀ ਪੈਣੀ ਹੈ। ਸੋ ਇਸ ਕਰਕੇ ਸਾਧ ਸੰਗਤ ਜੀ, ਆਓ ਆਪਾਂ ਜਿੱਥੇ ਅਸੀਂ ਛੱਤੀ ਪਦਾਰਥ ਛਕਦੇ ਹਾਂ, ਉੱਥੇ ਗੁਰਬਾਣੀ ਦਾ ਲੰਗਰ ਲੱਗਣ ਲੱਗਾ ਹੈ, ਗੁਰ ਇਤਿਹਾਸ ਦਾ ਲੰਗਰ ਲੱਗਣ ਲੱਗਾ ਹੈ। ਮਨ ਕਰਕੇ ਆਪਾਂ ਸੁਣੀਏ ਤੇ ਮਨ ਦੇ ਵਿੱਚ ਵਸਾਈਏ। ਮਹਾਰਾਜ ਸੱਚੇ ਪਾਤਸ਼ਾਹ ਨੇ ਗੁਰਬਾਣੀ ਅੰਦਰ ਕਿਹਾ ਹੈ, ਸੇਵਕ ਸਿੱਖ ਪੂਜਣ ਸਭ ਆਵਹਿ, ਸਭ ਗਾਵਹਿ ਹਰ ਹਰ ਊਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਉਹਨਾਂ ਦਾ ਗਾਇਆ, ਉਹਨਾਂ ਦਾ ਸੁਣਿਆ ਥਾਇ ਪੈਂਦਾ, ਜਿਨ੍ਹਾਂ ਨੂੰ ਗੁਰੂ ਦੀ ਗੱਲ ਨੂੰ ਸਤ ਸਤ ਕਰਕੇ ਮੰਨਿਆ ਹੈ। ਸੋ ਪ੍ਰਬੰਧਕਾਂ ਦਾ ਬਹੁਤ ਧੰਨਵਾਦ, ਪੜਾਅ ਵਾਲੇ ਗੁਰਮੁਖਾਂ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ, ਪੰਜਾਂ ਪਿਆਰਿਆਂ ਨੂੰ, ਚਾਰਾਂ ਸਾਹਿਬਜ਼ਾਦਿਆਂ ਨੂੰ, ਗੁਰੂ ਕੀ ਸੰਗਤ ਨੂੰ ਜੀਓ ਆਇਆਂ ਆਖਿਆ ਹੈ। ਆਓ ਜੀ, ਹੁਣ ਇਸ ਪੜਾਅ ਦੇ ਉੱਪਰ ਪ੍ਰਸਿੱਧ ਕਵੀਸ਼ਰੀ ਜਥਾ ਜਗਰਾਜ ਸਿੰਘ ਜੀ ਮੌੜ ਮਾਲਵਾ ਦਾ ਕਵੀਸ਼ਰੀ ਜਥਾ ਆਪ ਜੀਆਂ ਦੇ ਖਿਦਮਤ ਰੱਖੇਗਾ। 35 ਮਿੰਟ ਵਾਸਤੇ ਕਵੀਸ਼ਰੀ ਜਥਾ ਆਪ ਜੀਆਂ ਦੀ ਸੇਵਾ 'ਚ ਹਾਜ਼ਰੀ ਭਰੇਗਾ। ਸੋ ਮੈਂ ਆਪ ਜੀਆਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਹਾਂ, ਸਾਧ ਸੰਗਤ ਜੀ, ਅਸੀਂ ਮੇਨ ਰੋਡ ਤੇ ਪੜਾਅ ਲਾਇਆ ਹੈ। ਸੋ ਵਾਹਨ ਬਹੁਤ ਤੇਜ਼ੀ ਨਾਲ ਜਾ ਰਹੇ ਨੇ। ਬੱਚਿਆਂ ਨੂੰ, ਸੰਗਤਾਂ ਨੂੰ ਬੇਨਤੀ ਹੈ, ਇਸੇ ਪਾਸੇ, ਜਿਸ ਪਾਸੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਲਕੀ ਖੜ੍ਹੀ ਹੈ, ਇਸੇ ਪਾਸੇ ਸਾਰਿਆਂ ਨੇ ਬੈਠ ਕਰਕੇ ਸਰਵਣ ਕਰਨਾ ਹੈ। ਜੇ ਕਿਸੇ ਨੇ ਦੂਜੇ ਪਾਸੇ ਬੈਠਣਾ ਵੀ ਹੈ ਤੇ ਸੜਕ ਨੂੰ ਦੇਖ ਕੇ ਪਾਰ ਕਰਨਾ ਹੈ ਜੀ। ਕਈ ਵਾਰੀ ਕੋਈ ਹਾਦਸਾ ਨਾ ਵਾਪਰ ਜਾਏ, ਰੱਬ ਨਾ ਕਰੇ, ਇਸ ਕਰਕੇ ਸਾਰਿਆਂ ਨੇ ਇਸ ਗੱਲ ਵੱਲ ਧਿਆਨ ਦੇਣਾ ਹੈ। ਆਓ ਜੀ, ਆਪਣੇ ਇਲਾਕੇ ਦੀਆਂ ਉਹ ਆਵਾਜ਼ਾਂ ਜਿਨ੍ਹਾਂ ਨੂੰ ਆਪ ਜੀਆਂ ਨੇ ਇੰਟਰਨੈਟ ਦੇ ਜ਼ਰੀਏ ਬਹੁਤ ਸੁਣਿਆ ਹੈ।
ਪੂਰਨ ਗੁਰੂ ਗ੍ਰੰਥ ਸਮਰੱਥ ਸਾਡੇ, ਐਸਾ ਹੋਰ ਨਾ ਗੁਰੂ ਸਮਰੱਥ ਕੋਈ। ਦੁੱਧ ਪੁੱਤ ਦੀ ਕਰੇ ਅਰਦਾਸ ਜਿਹੜਾ, ਦਾਤਾ ਬਖਸ਼ਦਾ, ਦਾਤ ਹੈ ਸੋਈ ਸੋਈ। ਸੀਸ ਗੁਰ ਚਰਨਾਂ ਵਿੱਚ ਝੁਕ ਜਾਵੇ, ਜਨਮਾਂ ਜਨਮਾਂ ਦੀ ਜਾਂਦੀ ਐ ਮੈਲ ਧੋਈ। ਕਹੇ ਮਾਲਵਾ ਮਾਣ ਨਿਮਾਣਿਆਂ ਦਾ, ਦੇਵੇ ਲੋਕ ਪਰਲੋਕ ਦੇ ਵਿੱਚ ਢੋਈ, ਦੇਵੇ ਲੋਕ ਪਰਲੋਕ ਦੇ ਵਿੱਚ ਢੋਈ।
ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਸਾਰੇ ਜਾਪ ਤੋਂ ਗੁਰੂ ਦੀ ਯਾਦ ਵੱਡੀ, ਦਿਆ
ਵੱਡੀ ਹੈ ਪਰ ਉਪਕਾਰ ਨਾਲੋਂ। ਭਾਵੇਂ ਕਿਤਨੀ ਵੇਦ ਪੁਰਾਨ ਪੜ੍ਹ ਲੈ, ਅਮਲ ਵੱਡਾ ਹੈ ਸੋਚ ਵਿਚਾਰ ਨਾਲੋਂ। ਵਿੱਚੇ ਆ ਗਏ ਨੇ, ਵਿੱਚੇ ਆ ਗਏ ਨੇ ਸਤਿਕਾਰ ਸਾਰੇ, ਬਚਨ ਮੰਨਣਾ ਵੱਡਾ ਸਤਿਕਾਰ ਨਾਲੋਂ। ਐਸਾ ਹੋਰ ਨੀ ਆਨੰਦ ਦਰਬਾਰ ਸਿੰਘਾ, ਇੰਤਜ਼ਾਰ ਨੇ ਆਨੰਦ ਦੀਦਾਰ ਨਾਲੋਂ, ਇੰਤਜ਼ਾਰ ਨੇ ਆਨੰਦ ਦੀਦਾਰ ਨਾਲੋਂ।